ਮੈਂ ਰਮੇਸ਼ ਨਈਅਰ, ਸੀਨੀਅਰ ਉਪ ਪ੍ਰਮੁੱਖ ਪੰਜਾਬ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ। ਅੱਜ ਮੈਂ ਬਟਾਲਾ ਦਾ ਜਿਹੜਾ ਸਮੱਸਿਆਵਾਂ ਵਾ, ਕੁਰੀਤੀਆਂ ਨੇ, ਉਹਦੇ ਬਾਰੇ ਐਸਐਸਪੀ ਸਾਹਿਬ ਬਟਾਲਾ ਦਾ ਧਿਆਨ ਲਿਆਉਣਾ ਚਾਹੁੰਦਾ ਕਿ ਕਾਫੀ ਚਿਰ ਪਹਿਲਾਂ ਵੀ ਮੈਂ ਇਹਨਾਂ ਦੇ ਧਿਆਨ 'ਚ ਲਿਆਂਦਾ ਕਿ ਬਟਾਲੇ ਸ਼ਹਿਰ ਵਿੱਚ ਕੁਝ ਇਹੋ ਜਿਹੇ ਸਪੌਟ ਨੇ ਜਿੱਥੇ ਲਗਾਤਾਰ ਜੂਆ ਹੋ ਰਿਹਾ ਤੇ ਦੜਾ ਸੱਟਾ ਹੋ ਰਿਹਾ। ਪੁਲਿਸ ਰੇਡ ਮਾਰਦੀ ਆ ਤੇ ਉਹ ਉੱਥੋਂ ਦੌੜ ਜਾਂਦੇ ਆ। ਮੈਂ ਹੁਣ ਵੀ ਸਾਹਿਬ ਦੇ ਧਿਆਨ, ਐਸਐਸਪੀ ਸਾਹਿਬ ਬਟਾਲਾ ਧਿਆਨ 'ਚ ਲਿਆਉਣਾ ਕਿ ਕੁਝ ਜਗ੍ਹਾ ਜਿਹੜੀਆਂ, ਜਿੱਦਾਂ ਗਾਂਧੀ ਨਗਰ ਕੈਂਪ ਵਿੱਚ, ਜਲੰਧਰ ਰੋਡ ਬਟਾਲਾ ਦੇ ਉੱਪਰ, ਗਾਂਧੀ ਚੌਂਕ ਬਟਾਲਾ ਵਿੱਚ, ਆਪਣੇ ਡੇਰਾ ਰੋਡ ਬਟਾਲਾ ਦੀ ਫਾਟਕ ਦੇ ਥੱਲੇ ਨਜ਼ਦੀਕ, ਉੱਥੇ ਸ਼ਰੇਆਮ ਜਿਹੜਾ ਦੜਾ ਸੱਟੇ ਦਾ ਕੰਮ ਹੋਣ ਡਿਆ। ਤੇ ਈਵਨ then camp 'ਚ ਜਿਹੜੇ ਛੋਟੇ ਛੋਟੇ ਬੱਚੇ, ਨਾਲ ਸਕੂਲ ਲੱਗੇ ਆ, ਤੇ ਉੱਥੇ ਜਿਹੜੇ ਨਾ ਬੱਚੇ ਤੱਕ ਉੱਥੇ ਪਰਚੀਆਂ ਲਾਉਣ ਆਉਂਦੇ ਆ। ਤੇ ਜਿਹੜਾ ਉਹ ਹੈਗਾ ਵਾ ਦੜੇ ਸੱਟੇ ਦਾ ਕੰਮ, ਨੰਬਰ 2 ਦਾ ਕੰਮ ਹੈ, ਬੋਗਸ ਆ, ਕੋਈ ਸਰਕਾਰ ਦੀ ਲਾਟਰੀ ਨਹੀਂ। ਉਹ ਸਾਰਾ ਹੀ ਜਿਹੜਾ ਵਾ ਪੈਸਾ ਉਹ ਕੋਈ ਆਪਣੇ ਹੈਗੇ ਆ ਵੱਡੇ ਆਦਮੀ, ਉਹਨਾਂ ਦੀ ਜੇਬ 'ਚ ਜਾ ਰਿਹਾ। ਤੇ ਮੈਂ ਐਸਐਸਪੀ ਸਾਹਿਬ ਬਟਾਲਾ ਤੋਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਜੇ ਬੰਨੇ ਜਿਹੜਾ ਜੂਏ ਦਾ ਕੰਮ ਹੈ, ਬਟਾਲਾ ਦੇ ਆਮ ਇੱਕ ਆਪਣੇ ਗੁਰਦਾਸਪੁਰ ਰੋਡ ਦੇ ਉੱਪਰ ਹੀ ਆਪਣੇ ਟੈਲੀਫੋਨ ਐਕਸਚੇਂਜ ਦੇ ਕੋਲ ਲੋਕ ਸ਼ਰੇਆਮ ਬੈਠੇ ਆ। ਫਿਰ ਇਹਦੇ ਨਹਿਰੂ ਗੇਟ ਦੇ ਕੋਲ ਬਟਾਲਾ ਸਿਵਲ ਹਸਪੀਟਲ ਪੁਰਾਣਾ ਜਿਹੜਾ, ਉੱਥੇ ਲੋਕ ਸਾਰਾ ਸਾਰਾ ਦਿਨ ਖੇਡਦੇ ਰਹਿੰਦੇ ਆ। ਆਪਣੇ ਕਾਜੀ ਮੋਰੀ, ਹਾਥੀ ਗੇਟ, ਅਚਲੀ ਗੇਟ ਦੇ ਵਿੱਚ ਜਿਹੜੇ ਆ ਜੂਏ ਦੇ ਅੱਡੇ ਬਣੇ ਆ, ਜਿੱਥੇ ਬੜੇ ਬੜੇ ਕਰੋੜਾਂ ਰੁਪਈਆਂ ਦਾ, ਲੱਖਾਂ ਰੁਪਈਆਂ ਦਾ ਜੂਆ ਆਉਂਦਾ ਚੱਲਦਾ ਵਾ। ਉਹਨਾਂ ਵਿੱਚ ਜਿਹੜੇ ਬਾਹਰੋਂ ਆ, ਜਲੰਧਰੋਂ, ਅੰਮ੍ਰਿਤਸਰੋਂ ਗੈਂਗਸਟਰ ਖੇਡਣ ਆਉਂਦੇ ਆ। ਇਹਨਾਂ ਦੇ ਖਿਲਾਫ ਮੈਂ ਆਪਣੇ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਜਿਹੜੇ ਜੂਆ ਖਿਲਾਉਂਦੇ ਆ, ਇਹਨਾਂ ਦੇ ਖਿਲਾਫ ਵੀ ਠੋਕ ਕੇ ਪਰਚੇ ਦਿੱਤੇ ਜਾਣ। ਜਿਹੜੇ ਸਪੋਰਟਰ ਨੇ ਇਹਨਾਂ ਦੇ, ਜਿਨ੍ਹਾਂ ਦੇ ਰੁਪਈਏ ਲੱਗਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਤੇ ਬਾਕੀ ਰਹੀ ਆਪਣੇ ਹੋਰ ਤੇ ਨਸ਼ੇ ਦਾ ਕਾਰੋਬਾਰ ਜਿਹੜਾ ਚੱਲਦਾ ਸੀ, ਉਹ ਕਾਫੀ ਹੱਦ ਤੱਕ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਦੇ ਨਾਲ ਕੰਟਰੋਲ 'ਚ ਹੋਇਆ, ਪਰ ਫਿਰ ਵੀ ਜਿਹੜੇ ਮਾਫੀਆ ਨੇ ਵੱਡੇ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਨਿੱਕੇ ਨਿੱਕੇ ਮੱਛੀਆਂ ਨਾਲ ਕੁਝ ਨਹੀਂ ਬਣਨਾ ਜਦ ਤੱਕ ਆਪਾਂ ਵੱਡੇ ਮਗਰਮੱਛ ਨਹੀਂ ਫੜਾਂਗੇ, ਜਿਨ੍ਹਾਂ ਨੇ ਕਰੋੜਾਂ ਰੁਪਈਏ ਆਪਣੀਆਂ ਕੋਠੀਆਂ ਦੇ ਉੱਪਰ ਲਾਤੇ ਆ, ਕਰੋੜਾਂ ਰੁਪਈਏ ਜਿਹੜੇ ਆ ਜ਼ਮੀਨਾਂ ਲਈਆਂ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਮੈਂ ਐਸਐਸਪੀ ਸਾਹਿਬ ਬਟਾਲਾ ਦੇ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ, ਡੀਜੀਪੀ ਸਾਹਿਬ ਗੌਰਵ ਯਾਦਵ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਜਿਹੜੀ ਆ ਕ੍ਰਾਈਮ ਜਿਹੜਾ ਹੋ ਰਿਹਾ, ਇਹਨਾਂ ਨੂੰ ਨੱਥ ਪਏ, ਕਿਉਂਕਿ ਇਹੋ ਜਿਹੜੇ ਆ ਲੋਕ ਨਸ਼ੇ ਦਾ, ਜਦੋਂ ਰੁਪਈਏ ਜ਼ਿਆਦਾ ਆ ਜਾਂਦੇ ਆ, ਜਿੱਤ ਜਾਂਦਾ ਤਾਂ ਮਰਦੇ ਆ ਲੋਕ, ਜੇ ਹਾਰ ਜਾਂਦੇ ਤਾਂ ਵੀ ਮਰਦੇ ਆ। ਤੇ ਮੇਰੀ ਬੇਨਤੀ ਹੈ ਕਿ ਇਹੋ ਜਿਹੇ ਕੰਮ ਨੂੰ ਸਰ ਨੱਥ ਪਾਈ ਜਾਏ। ਜੈ ਸ਼੍ਰੀ ਰਾਮ।